Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਸੰਗਰੂਰ ਦੇ ਵਿੱਚ ਐਸਐਸਪੀ ਸਰਦਾਰ ਸਰਤਾਜ ਸਿੰਘ ਚਾਹਲ ਦੀ ਅਗਵਾਈ ਦੇ ਵਿੱਚ ਵੱਖ ਵੱਖ ਥਾਣਿਆਂ ਦੇ ਵਿੱਚ ਪੁਲਿਸ ਵੱਲੋਂ ਚਾਈਨਾ ਡੋਰ ਨੂੰ ਲੈ ਕੇ ਬਹੁਤ ਸਖਤੀ ਕੀਤੀ ਗਈ ਹੈ, ਜਿਸ ਦੇ ਤਹਿਤ ਅੱਜ ਸੁਨਾਮ ਪੁਲਿਸ ਵੱਲੋਂ ਇੱਕ ਵਿਅਕਤੀ ਜੋ ਮੋਟਰਸਾਈਕਲ ਚੋਰੀ ਦਾ ਲੈ ਕੇ ਜਾ ਰਿਹਾ ਸੀ, ਉਸ ਤੋਂ 25 ਗੱਟੂ ਚਾਈਨਾ ਡੋਰ ਦੇ ਫੜੇ ਗਏ ਹਨ। ਇਸ ਮੌਕੇ ਪੁਲਿਸ ਨੇ ਦੱਸਿਆ ਕਿ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਹਰਿਆਣੇ ਤੋਂ ਚਾਈਨਾ ਡੋਰ ਦੇ ਗੱਟੂ ਲੈ ਕੇ ਆਇਆ ਸੀ ਅਤੇ ਉਹ ਲੋਕਾਂ ਨੂੰ ਵੀ ਅਪੀਲ ਕਰਦੇ ਹਨ ਕਿ ਇਸ ਦਾ ਇਸਤੇਮਾਲ ਨਾ ਕਰਨ। ਉਹਨਾਂ ਨੇ ਕਿਹਾ ਕਿ ਕੱਲ ਬਸੰਤ ਪੰਚਮੀ ਨੂੰ ਲੈ ਕੇ ਉਹਨਾਂ ਵੱਲੋਂ ਵੱਖ ਵੱਖ ਵਾਰਡਾਂ ਅਤੇ ਮਹੱਲਿਆਂ ਦੇ ਵਿੱਚ ਚੈਕਿੰਗ ਕੀਤੀ ਜਾਵੇਗੀ। ਜੋ ਵੀ ਚਾਈਨਾ ਡੋਰ ਨਾਲ ਪਤੰਗ ਉਡਾਉਣ ਦਾ ਫੜਿਆ ਗਿਆ ਤਾਂ ਉਸ ਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੰਗਰੂਰ ਤੋਂ ਬਿਊਰੋ ਰਿਪੋਰਟ।
ਤੇ ਇਸ ਬੰਦੇ ਕੋਲ, ਦੋਸ਼ੀ ਕੋਲ, ਬਲਿੰਦਰ ਕੋਲ ਫੜੇ ਗਏ ਨੇ ਔਰ ਇਹ ਨਾਲ ਹੀ ਮੋਟਰਸਾਈਕਲ ਚੋਰੀ ਦਾ ਸੀਗਾ, ਜਿਹੜਾ ਇਹਨੇ ਚੋਰੀ ਕਰਿਆ ਸੀ ਸੁਨਾਮ ਤੋਂ। ਤੇ ਚਾਈਨਾ ਡੋਰ ਜਿਹੜੀ ਹੈ, ਇਹਦੇ ਕਹਿਣ ਮੁਤਾਬਕ, ਪੁੱਛਗਿੱਛ ਦੇ ਮੁਤਾਬਕ ਇਹ ਹਰਿਆਣੇ ਤੋਂ ਲੈ ਕੇ ਆਇਆ ਸੀਗਾ ਔਰ ਇਸ ਬੰਦੇ ਨੇ ਇਸ ਏਰੀਏ 'ਚ ਵੰਡਣੇ ਸੀ। 25 ਗੱਟ ਫੜੇ ਨੇ। ਪੇਰੈਂਟਸ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਕੱਲ ਵੀ ਕਰੀ ਸੀ, ਅੱਜ ਵੀ ਇਹੀ ਕਰ ਰਹੇ ਹਾਂ ਕਿ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਔਰ ਡੀਜੇ ਤੋਂ, ਇਹਨਾਂ ਦੋਨਾਂ ਕੰਮਾਂ ਤੋਂ ਦੂਰ ਰੱਖਣ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਔਰ ਅਸੀਂ ਪ੍ਰੋਪਰ ਐਕਸ਼ਨ ਲੈਣ ਵਾਸਤੇ ਟੀਮਾਂ ਤਿਆਰ ਕੀਤੀਆਂ ਹੋਈਆਂ ਨੇ। ਵੱਖ-ਵੱਖ ਵਾਰਡ ਵਾਈਜ਼, ਵੱਖ-ਵੱਖ ਮੁਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਔਰ ਸਖਤ ਕਾਰਵਾਈ ਕਰਾਂਗੇ। ਔਰ ਮੁੜ ਕੇ ਇਹ ਨਾ ਕੋਈ ਪਰਿਵਾਰ ਦਾ ਮੈਂਬਰ ਕਹੇ ਵੀ ਸਾਡੇ ਬੱਚਿਆਂ ਦੀ ਬੇਇੱਜ਼ਤੀ ਹੋਈ ਆ, ਸਾਡੀ ਬੇਇੱਜ਼ਤੀ ਹੋਈ ਆ, ਵੀ ਜਦੋਂ ਅਸੀਂ ਕੱਢ ਕੇ ਕੋਠੇ ਸਰਚ ਕਰਾਂਗੇ ਤੇ ਸਰਚ ਦੌਰਾਨ ਸਾਨੂੰ ਕੋਈ ਇਹੋ ਜਿਹੀ ਇਤਰਾਜ਼ ਚੀਜ਼ ਨਾ ਮਿਲੇ। ਇਸ ਕਰਕੇ ਆਪਣੇ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣ।